ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bassi Vlogs ਦੇ ਸਾਰੇ ਦਰਸ਼ਕਾਂ ਦਾ, ਭੈਣ ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਵਾਰੀ ਫੇਰ ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਕਾਫੀ ਟਾਈਮ ਬਾਅਦ। ਤੇ ਅੱਜ ਮੈਂ ਆਇਆ ਹੋਇਆ ਜੀ ਅਵੇਰੋ, ਇੱਥੇ ਫੈਸਟੀਵਲ ਹੈ, ਬੜਾ ਹੀ ਖੂਬਸੂਰਤ ਤੇ ਵਧੀਆ, ਕਾਫੀ ਇਹਨਾਂ ਦਾ ਪ੍ਰਸਿੱਧ ਫੇਮਸ ਫੈਸਟੀਵਲ ਹੈਗਾ। ਫੈਸਟੀਵਲ ਮੇਲਾ ਆਪਾਂ ਕਹਿ ਦਿੰਦੇ ਹਾਂ, ਫੇਅਰ ਹੈਗਾ, ਤੇ ਉਹਦੇ ਵਾਸਤੇ ਮੈਂ ਇੱਥੇ ਆਇਆ ਹੋਇਆ ਤੇ ਮੈਂ ਉਹਦੀ ਥੋੜ੍ਹੀ ਜਿਹੀ ਝਲਕੀਆਂ ਤੁਹਾਨੂੰ ਕੁਛ ਦਿਖਾਊਂਗਾ। ਪਲੀਜ਼ ਵਲੌਗ ਦੇ ਵਿੱਚ ਬਣੇ ਰਹੋ। ਆਹ ਦੇਖੋ ਜੀ, ਇਹਨਾਂ ਦਾ ਕੋਈ ਟ੍ਰੈਡੀਸ਼ਨਲ ਬੈਂਡ ਹੁੰਦੇ ਨੇ, ਜਿਵੇਂ ਹਰ ਫੈਸਟੀਵਲ ਤੇ ਆਪਾਂ ਕਹਿੰਦੇ ਆਪਣੇ ਢੋਲ ਵੱਜਦੇ ਨੇ ਕਈ ਵਾਰੀ, ਤਾਂ ਇਹਨਾਂ ਦੇ ਆ ਬੈਂਡ ਗਰੁੱਪ ਜਿਹੜਾ ਆ ਉਹ ਪਰਫਾਰਮ ਕਰਦਾ ਆ। ਆਹ ਦੇਖੋ। ਆਹ ਦੇਖੋ, ਇੱਥੇ ਕੁੜੀਆਂ ਵੀ ਬੈਂਡ ਗਰੁੱਪ 'ਚ ਨੇ। ਮੁੰਡੇ ਕੁੜੀਆਂ ਦੋਨੋਂ ਨੇ ਬੈਂਡ ਗਰੁੱਪ 'ਚ। ਇੱਥੇ ਬੜਾ ਰਿਸਪੈਕਟ ਹੈ ਇਸ ਬੈਂਡ ਗਰੁੱਪ ਦੀ। ਇੱਧਰ ਜਿਵੇਂ ਆਪਣਾ ਪੰਜਾਬੀ ਮੇਲਿਆਂ 'ਚ ਲੱਗਦਾ ਹੈ, ਦੁਕਾਨਾਂ ਲੱਗਦੀਆਂ ਨੇ, ਉਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਬਾਕੀ ਇੱਧਰ ਅੱਜ ਸ਼ਾਮ ਨੂੰ ਗਾਣਾ ਵਜਾਣਾ ਹੈ, ਬੈਂਡ ਆਏ ਹੋਏ ਨੇ, ਇਹਦੇ ਬੈਂਡ ਗਰੁੱਪ ਆ। ਪੂਰਾ ਜਿਵੇਂ ਹਾਲ ਟਾਈਪ ਬਣਾਇਆ ਹੋਇਆ ਕਿ ਬਾਰਿਸ਼ ਵਗੈਰਾ ਤੋਂ ਵੀ ਬਚਿਆ ਜਾ ਸਕੇ, ਤੇ ਇੱਥੇ ਗਾਣਾ ਵਜਾਣਾ ਸਾਰਾ ਹੋਣਾ ਅੱਜ ਰਾਤ ਨੂੰ। ਆ ਗਿਆ ਜੀ ਬੱਚਿਆਂ ਦਾ ਖੇਡਣ ਵਾਲੇ ਖਿਡੌਣੇ, ਜਾਂ ਲਾ ਲਓ ਵੀ ਬੱਚਿਆਂ ਦਾ ਮਨੋਰੰਜਨ ਦਾ ਸਾਧਨ ਆ ਚੁੱਕੇ ਨੇ ਜੀ। ਆਹ ਦੇਖੋ, ਵੱਡੇ ਵੱਡੇ ਇਹ ਝੂਲੇ ਨੇ, ਚੰਡੋਲ ਆਪਣੇ ਕਹਿ ਦਿੰਦੇ ਨੇ। ਆਹ ਸਾਹਮਣੇ ਚੰਡੋਲ ਹੈ ਜੀ। ਇਹ ਸਾਰਾ ਬੱਚਿਆਂ ਦੇ ਬਣਿਆ, ਦੇਖੋ ਖਿਡੌਣੇ ਜੀ ਬੱਚਿਆਂ ਦੇ। ਹੋਰ ਵੀ ਚੀਜ਼ਾਂ ਨੇ।
ਆ ਸਪੈਸ਼ਲ ਫਤਿਹ ਸਿੰਘ ਵਾਸਤੇ ਬਣਾ ਰਿਹਾ ਵੀਡੀਓ ਸਪੈਸ਼ਲੀ। ਆਹ ਦੇਖੋ ਜੀ ਫਤਿਹ ਸਿੰਘ ਜੀ, ਆਹ ਦੇਖੋ ਚੱਲ ਪਈ। ਆਹ ਦੇਖੋ ਫਤਿਹ। ਆਹ ਦੇਖੋ ਪੁੱਤ, ਆਹ ਦੇਖੋ। ਬਹੁਤ ਕ੍ਰੇਜ਼ੀ ਜਿਹਾ ਚੀਜ਼ ਹੈ। ਦੇਖੋ, ਇੱਕਦਮ ਹੀ ਪ੍ਰੈਸ਼ਰ ਵੱਧ ਗਿਆ ਇਹਦਾ, ਕਿਵੇਂ ਉੱਪਰ ਨੀਚੇ ਹੋ ਰਿਹਾ ਹੈ। ਹੁਣ ਇਹ ਇੱਕਦਮ ਹੀ ਸਲੋ ਹੋ ਜਾਊਗਾ। ਆਹ ਦੇਖੋ, ਆਹ ਬੱਚੇ ਕਾਰਾਂ 'ਚ ਬੈਠੇ ਨੇ। ਆਹ ਦੇਖੋ।
ਓਏ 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 ਓਏ,
ਆ ਦੇਖ।
ਕੀ ਹੋ ਗਿਆ? ਕੀ ਹੋ ਗਿਆ ਫਤਿਹ? ਓ ਫਤਿਹ,
ਆਪਣਾ ਆਪਣਾ ਟਿਫਨ ਖਾਵਾਂ। ਇਹ ਆਪਣਾ ਹੀ ਦਿਖਾ।
ਕੀ ਦਿਖਾਵਾਂ? ਚਲ ਦਿਖਾਓ।
ਨਹੀਂ।
ਅੱਛਾ ਪਰਨੀਤ, ਤੁਹਾਨੂੰ ਵੀ ਮਿਲਿਆ ਕੁਛ? ਅੱਛਾ ਟਿਫਨ, ਓ ਵਾਓ।
ਦਿਖਾਵਾਂ।
ਹਾਂਜੀ ਹਾਂਜੀ, ਦਿਖਾਓ।
ਰੱਖ ਦੋ। ਹਾਂ, Ready ready India ਗੋ।
Ready steady India. ਲਿਆ ਨੀ ਤਾਂ ਰੱਖੋ ਇੱਥੇ।
ਪਹਿਲਾਂ ਬਿਨ ਲਾਲ ਤਾਂ ਕਰ ਲਓ। ਇਹ ਕੀ ਦਿੱਤਾ ਹੈ ਤਾਂ ਮੇਰਾ ਤਾਂ।
ਓ ਵਾਓ, ਸੋਨੂ ਮੰਮਾ ਨੇ ਟਿਫਨ ਭੇਜੇ ਬਈ ਇਹਨਾਂ ਵਾਸਤੇ।
ਸਭ।
ਫਤਿਹ, ਆ ਤੇਰੀ ਫੋਟੋ ਬਣੀ ਹੋਈ ਉੱਪਰ ਹੈ?
ਨਾ। ਨਾ।
ਅਰੇ ਵਾਹ।
ਹੋਰ ਯਾਰ।
ਹਾਂ ਫਤਿਹ, ਤੇਰਾ ਟਿਫਨ ਤੇ ਸਸਤਾ ਜਿਹਾ ਲੈ ਕੇ ਘੱਲਤਾ।
ਔਰ ਫਿਰ ਕੀ ਹੈ?
100 200 ਵਾਲਾ।
ਹੋਰ 150 ਵਾਲਾ ਟਿਫਨ ਲੈ ਕੇ ਘੱਲਤਾ ਫਤਿਹ ਵਾਸਤੇ।
ਕੋਲ।
ਇੱਕੋ ਹੀ ਹੋਗਾ ਦਾ।
ਆ ਵੀ ਦਿਖਾਓ ਖੋਲ ਕੇ।
ਇਸ ਤਰ੍ਹਾਂ ਰੋਟੀ ਰੋਟੀ ਖਾਈ ਹੋਈ ਹੈ।
ਅੱਛਾ ਨਹੀਂ, ਅੱਛਾ ਜੀ, ਲੈ ਫਤਿਹ ਤੇਰੇ ਵਾਸਤੇ ਵੀ ਭੇਜਿਆ ਸੀ?
ਉਹਨਾਂ ਨੇ ਉਧਰੋਂ ਭੇਜੀ ਸੀਗੀ।
ਹੂੰ।
ਕੀ ਭੇਜਿਆ ਸੀ?
ਆਹ ਜੋ ਇਹਨੂੰ ਭੇਜੇ।
ਵੈਰੀ ਗੁੱਡ, ਮੈਨੂੰ ਲੱਗਦਾ ਸੈਂਡਵਿਚ ਭੇਜਿਆ ਸੀ।
ਹੈ।
ਹੈ ਪਰਨੀਤ?
ਸ਼ਹਿਰ ਵਿੱਚ ਨਾ ਆਏ ਤੇ ਉਹ ਸੀਗੇ ਵੇਸਣ
ਹਾਂ,
ਪੂੜੀ।
ਦੇ ਪਕੌੜੇ, ਉਹ ਪਕੌੜੇ ਕਹਿਣਾ,
ਪੂੜੀ।
ਪੂੜੇ ਵੇਸਣ ਦੇ?
ਪੂੜੇ, ਹਾਂ।
ਪੂੜੀ ਕਿਹੜੀ ਹੁੰਦੀ ਵੇਸਣ ਦੀ?
ਪੂੜੀ।
ਉਹ ਦੰਦ ਬੜੇ, ਦੰਦ ਬੜਾ ਪੂਰਾ ਖੁਸ਼ ਹੈ। ਤੇ ਫਤਿਹ ਹੁਣ ਤੁਹਾਡਾ ਟਿਫਨ ਮੈਂ ਰੱਖ ਲੂੰਗਾ, ਠੀਕ ਹੈ?
ਕਿਹੜਾ?
ਉਹ ਪਿੰਕ ਜਿਹਾ, ਨਾਲੇ ਉਹ ਵੈਸੇ ਵੀ ਕੁੜੀਆਂ ਵਾਲਾ ਨਾ, ਉਹ ਮੈਂ ਰੱਖ ਲੂੰਗੀ, ਠੀਕ ਹੈ? ਪਸੰਦ ਹੈ ਤੁਹਾਨੂੰ ਟਿਫਨ?
ਹੂੰ। ਅਮਾ, ਆਹ ਮੁੱਕਾ।
ਹਾਂ, ਆਪ ਹੀ ਸਿਲੈਕਟ ਕੀਤਾ ਸੀ।
ਨਾਲੇ ਭਾਜੀ ਠੀਕ ਜੀ ਇਹੋ ਜਿਹੇ ਟਿਫਨ। ਉਹ ਜਿਹੜੇ ਤੁਸੀਂ ਲਿਆਂਦੇ ਨੇ ਨਾ, ਉਹ ਤਾਂ ਬਾਹਲੇ ਹੀ ਉਹ ਨੇ, ਖੇਡਦਾ ਹੀ ਨਹੀਂ ਉਹ ਤਾਂ, ਹਨਾ ਫਤਿਹ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਮੈਂ welcome ਕਰ ਰਹੀ ਹਾਂ, ਵੈਸੇ ਹੁਣੇ ਬਲਿੰਦਰ ਵੀ ਤੁਹਾਡਾ welcome ਕਰਕੇ ਹਟੇ ਨੇ। ਤੇ ਆਪਾਂ ਸਕੂਲ ਤੋਂ ਆ ਗਏ ਆ ਤੇ ਆਪਣੀ ਡਿਊਟੀ ਹੈਗੀ ਹੈ ਜੀ ਚਾਹ ਬਣਾਉਣ ਦੀ। ਆਪਾਂ ਬਣਾਉਂਦੇ ਆ ਘੈਂਟ ਜੀ ਚਾਹ, ਤੇ ਜਿਹਨੇ ਜਿਹਨੇ ਪੀਣੀ ਹੈ welcome, ਤੁਸੀਂ ਆ ਸਕਦੇ ਹੋ ਜੀ ਸਦਕੇ। ਤੇ ਆਪਣੇ ਰੀਨਾ ਦੀਦੀ ਕਹਿ ਰਹੇ ਸੀਗੇ ਕਿ ਵਿਆਹ ਦੀਆਂ ਕੁਝ ਫੋਟੋਆਂ ਸ਼ੇਅਰ ਕਰੋ ਜਾਂ ਮੂਵੀ ਸ਼ੇਅਰ ਕਰੋ। ਤੇ ਮੇਰੇ ਵਿਆਹ ਦੀ ਵੀ ਨਾ ਤਾਂ ਐਲਬਮ ਹੈ ਜੀ, ਐਲਬਮ ਵੀ ਨਹੀਂ ਬਣੀ ਹੋਈ, ਸਿਰਫ ਵੀਡੀਓ ਬਣੀ ਹੋਈ ਹੈ, ਉਹ ਵੀ ਕੰਪਿਊਟਰ 'ਚ ਪਈ ਹੋਈ ਹੈ। ਤੇ ਮੇਰੇ ਕੋਲ ਫਿਲਹਾਲ ਤੁਸੀਂ ਫੋਟੋਆਂ ਵਾਲੀ ਮੂਵੀ ਦੇਖ ਲਓ, ਥੋੜ੍ਹੀਆਂ ਜਿਹੀਆਂ ਫੋਟੋਆਂ ਪਈਆਂ ਹੋਈਆਂ ਨੇ ਮੇਰੇ ਕੋਲ ਪੁਰਾਣੀਆਂ ਫੋਟੋਆਂ, ਹਨਾ ਆਪਾਂ ਬੋਲਦੇ ਕਿੱਦਾਂ ਫੋਟੋਆਂ, ਨਾਰਮਲ ਲੈਂਗੁਏਜ ਫੋਟੋਜ਼ ਪਈਆਂ ਹੋਈਆਂ ਨੇ ਮੇਰੇ ਕੋਲੇ, ਤੇ ਉਹ ਤੁਸੀਂ ਦੇਖੋ, ਉਹ ਮੈਂ ਵੀਡੀਓ ਦੇ ਵਿੱਚ ਐਡ ਕੀਤੀਆਂ ਨੇ। ਵੈਸੇ ਹੁਣ ਤੱਕ ਤੁਸੀਂ ਉਹ ਦੇਖ ਹੀ ਲਈਆਂ ਹੋਣਗੀਆਂ।
ਤੇ ਬਾਕੀ ਦੱਸਿਓ ਸਾਰੇ ਜਾਣੇ ਕਿਵੇਂ ਲੱਗੀਆਂ ਤੁਹਾਨੂੰ। ਤੇ ਦੇਖੋ ਹਨਾ, ਮੈਂ ਕਿੰਨੀ ਪਤਲੀ ਸੀ ਪਹਿਲਾਂ ਤੇ ਹੁਣ ਤੇ ਮੇਰੇ 'ਚ ਪਹਿਲਾਂ ਵਾਲੀ 'ਚ ਕਿੰਨਾ ਫਰਕ ਹੈ ਹਨਾ। ਤੇ ਇੱਧਰ ਆਪਾਂ ਨੇ ਚਾਹ ਧਰਤੀ ਤੇ ਆਪਣੇ ਵਾਸਤੇ ਆਪਾਂ ਐਜ਼ ਯੂਜ਼ੁਅਲ ਫਿੱਕੀ ਚਾਹ ਕੱਢਣੀ ਹੈ, ਬਿਨਾਂ ਉਬਾਲੇ ਆਪਾਂ ਨੇ ਚਾਹ ਪੀਣੀ ਹੈ। ਤੇ ਡੱਬੇ 'ਚ ਪੱਤੀ ਨਹੀਂ ਹੈਗੀ ਤੇ ਆਪਾਂ ਇਹਦੇ 'ਚ ਪਹਿਲਾਂ ਚਾਹ ਪੱਤੀ ਪਾ ਲਈਏ। ਤੇ ਅੱਜ ਨਾ ਇੱਧਰ ਅਮਨ ਨੇ ਸਾਰੇ ਬੈੱਡ ਕਰਤੇ ਖਾਲੀ, ਜਿੰਨੇ ਵੀ ਐਕਸਟਰਾ ਕੱਪੜੇ ਸੀਗੇ ਸਾਰੇ ਕੱਢਤੇ। ਉਹ ਹੁਣ ਅਸੀਂ ਗੱਡੀ 'ਚ ਰੱਖ ਕੇ ਲੈ ਕੇ ਜਾਣਗੇ ਤੇ ਜਿਹੜੇ ਵੀ ਕੋਈ ਹੋਏ ਲੋੜਵੰਦ ਤੇ ਉਹਨਾਂ ਨੂੰ ਦੇ ਦੇਣਗੇ, ਕਿਉਂਕਿ ਯਾਰ ਇੰਨੇ ਕੁ ਕੱਪੜੇ ਪਏ ਹੁੰਦੇ ਨਾ, ਮੈਂ ਕਹਿੰਦੀ ਹਾਂ ਬੈੱਡ ਭਰ ਜਾਂਦਾ ਕੱਪੜਿਆਂ ਦਾ ਤੇ ਪਾਉਣ ਨੂੰ ਕੋਈ ਲੱਭਦਾ ਨਹੀਂ, ਪਰ ਕੱਪੜੇ ਇੰਨੇ ਜ਼ਿਆਦਾ ਇਕੱਠੇ ਹੋ ਜਾਂਦੇ ਨੇ। ਹੁਣ ਮੈਂ ਬੈੱਡ ਖਾਲੀ ਕਰਨਾ, ਮੈਂ ਬਸ ਅਮਨ ਹੋਰੀ ਜਾਂਦੇ ਨੇ ਤੇ ਫਿਰ ਮੈਂ ਆਪਣੇ ਵਾਲਾ ਬੈੱਡ ਖਾਲੀ ਕਰਦੀ ਹਾਂ। ਸਾਰੇ ਦੇ ਸਾਰੇ ਬੈੱਡ ਹਲਕੇ ਕਰ ਦਿੰਦੀ। ਤੇ ਬੈੱਡਾਂ 'ਚ ਇੰਨੇ ਕੱਪੜੇ ਪਏ ਨਾ, ਬੈੱਡਾਂ ਦਾ ਸਾਹ ਨਹੀਂ ਨਿਕਲਦਾ ਹੈਗਾ ਪਾਉਣ ਨੂੰ। ਜੇ ਮੈਂ ਕਹਿੰਦੀ ਹਾਂ ਕਿਤੇ ਲੱਭਣ ਲੱਗ ਜਾ ਤੇ ਪਾਉਣ ਵਾਸਤੇ ਕੱਪੜੇ ਲੱਭਦੇ ਨਹੀਂ ਹੈਗੇ, ਤੇ ਉਹ ਇਕੱਠੇ ਕਰ ਲੋ ਕਬਾੜ ਕੱਪੜਿਆਂ ਦਾ ਇੰਨਾ ਕੁ ਜ਼ਿਆਦਾ ਇਕੱਠਾ ਹੋਇਆ ਪਿਆ ਨਾ ਮੈਂ ਸੱਚੀ। ਤੇ ਅੱਜ ਅਮਨ ਨੇ ਇੱਕ ਦੋ ਬੈੱਡ ਤੇ ਤਾਂ ਕੱਢਤੇ ਤੇ ਬਾਕੀ ਜਿਹੜੇ ਰਹਿ ਗਏ ਨੇ ਉਹ ਹੁਣ ਮੈਂ ਕੱਢਦੀ ਹਾਂ। ਬਸ ਚਾਹ ਚੂਹ ਪੀ ਕੇ ਫਿਰ ਆਪਾਂ ਕੱਢਦੇ ਹਾਂ। ਤੇ ਆਪਣੀ ਚਾਹ ਬਣ ਗਈ। ਆਪਣੀ ਚਾਹ ਤੇ ਬੱਚਿਆਂ ਦਾ ਸ਼ੇਕ ਰੈਡੀ ਹੈ। ਘੱਟ ਦੁੱਧ ਪਾ ਕੇ ਬਣਾਈ ਹੈ ਮੈਂ ਚਾਹ। ਚੱਕੋ ਭਾਜੀ ਚਾਹ। ਓ ਮਾਈ ਗॉड। ਓਏ ਟਿੰਡਿਓ, ਚੱਕੋ ਚਾय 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 ਚਾय। ਓਹੋ, ਓਏ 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 ਓਏ, ਲੱਲੂ ਲੱਲੂ, ਗਰਮ ਚਾਹ ਹੱਥ ਨਾ ਲਾਇਓ। ਓ ਮੈਂ ਲੱਲੂ ਰਾਮ, ਓ ਮੈਂ ਲੱਲੂ ਰਾਮ।
ਹਾਂਜੀ।
ਓ ਯਾਰ, welcome ਤਾਂ ਕਰ ਦੋ ਵਲੌਗ ਚ ਸਾਰਿਆਂ ਦਾ।
ਅੱਜ ਚਲੋ ਤੁਸੀਂ।
ਐਂਡ ਨਹੀਂ ਕਰਨਾ ਯਾਰ, ਤੂੰ ਤਾਂ ਚੱਕ ਦਿਆ ਸਾਰਾ ਐਂਡ ਹੀ ਕਰ ਦੇਣਾ। ਮਿੱਠਾ ਨਹੀਂ?
ਯਾਰ ਜਮਾ ਮਿੱਠਾ ਨਹੀਂ ਹੈਗਾ।
ਨਹੀਂ ਪਾਇਆ ਮਿੱਠਾ ਕਿੰਨਾ ਵਧੀਆ ਬੇਟਾ, ਸ਼ੂਗਰ ਲੈਸ ਹੋਣਾ ਚਾਹੀਦਾ। ਹੋ ਹੀ ਨਹੀਂ ਸਕਦਾ।
ਵਿੱਚ ਕੀ ਪਾ ਰੱਖਿਆ?
ਪਤਾ ਟੇਸਟੀ ਬਣਿਆ ਨਾ? ਓਏ, ਸ਼ੂਗਰ ਚੰਗੀ ਨਹੀਂ ਹੁੰਦੀ ਬੋਡੀ ਵਾਸਤੇ। ਫਤਿਹ, ਚਲੋ ਛੇਤੀ ਕਰੋ ਛੇਤੀ। ਓਏ ਅੱਜ ਪਿੱਛੇ ਆ ਤੇ ਕੱਪੜੇ ਕੱਢੇ ਪਏ ਆ ਤੇ ਢੋ ਚੋ ਮੈਂ ਕੱਪੜੇ ਕੱਢਣੇ ਸਾਰੇ। ਆਹ ਢੋ ਖੋਲੀ ਮੈਂ ਬੰਦ ਕਰਤੀ ਹੈ।
ਸੱਚੀ ਨਹੀਂ ਹੈਗਾ ਮਿੱਠਾ। ਕੁਛ ਨਹੀਂ, ਸੱਚੀ ਨਹੀਂ ਹੈਗਾ।
ਚਲ ਦੱਸੋ, ਚਲ ਤੁਸੀਂ welcome ਕਰੋ ਪਹਿਲਾਂ ਸਾਰਿਆਂ ਦਾ।
ਮੇਰੇ ਨਾ ਵਲੌਗ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਬਾਕਸ ਵੀ ਕਰਿਆ ਕਰੋ।
welcome, ਹਾਂਜੀ। ਅੱਛਾ,
ਬਾਕੀ ਤੁਸੀਂ ਉਹਨਾਂ ਨੂੰ ਚਾਹ ਦੇ ਕੇ ਆਓ।
ਬਸ। ਕਿੰਨਾਂ ਨੂੰ? ਉਹਨਾਂ ਨੂੰ ਤਾਂ ਦੇਤੀ ਚਾਹ ਤੇ ਅਮਨ ਮੰਮਾ ਦੀ ਚਾਹ ਪਈ ਆ।
ਦੇ ਦਿਓ।
ਹੈ?
ਦੇ ਦਿਓ।
ਦੇ ਨਾ, ਤੂੰ ਕਿਉਂ ਇੰਨੀ ਟੈਨਸ਼ਨ ਚ ਫਿਰਦਾ ਹੈ?
ਵੈਸੀ। ਵੈਸੀ।
ਅੱਛਾ ਜੀ।
ਤੇ ਅੱਜ ਰਾਤ ਨੂੰ ਸਬਜ਼ੀ 'ਚ ਅਸੀਂ ਬਣਾਉਣੇ ਆ ਕਰੇਲੇ। ਤੇ ਕਰੇਲੇ ਆਪਣੇ ਛਿੱਲ ਕੇ ਧੁੱਪੇ ਰੱਖਤੇ ਤੇ ਆ ਇਹਨਾਂ ਦੇ ਜਿਹੜੇ ਛਿਲਕੇ ਨੇ ਨਾ, ਵੈਸੇ ਤਾਂ ਕਈ ਇਹਦੀ ਵੀ ਸਬਜ਼ੀ ਬਣਾ ਲੈਂਦੇ ਆ, ਬਟ ਕੌੜੇ ਲੱਗਦੇ ਆ ਯਾਰ, ਖਾਧੇ ਨਹੀਂ ਜਾਂਦੇ ਹੈਗੇ। ਤੇ ਕਰੇਲੇ ਆਪਾਂ ਨੇ ਬਾਹਰ ਪਾਤੇ ਧੁੱਪੇ ਤੇ ਮੈਂ ਬਸ ਫਟਾਫਟ ਚਾਹ ਪੀ ਕੇ ਨਾ, ਪਹਿਲਾਂ ਤਾਂ ਜਿਹੜੇ ਕੱਪੜੇ ਨੇ ਉਹਨਾਂ ਦਾ ਅੱਜ ਸਾਰਾ ਕੰਮ ਕਰਨਾ ਹੈ, ਸਾਰੇ ਕੱਪੜੇ ਕੁੱਪੜੇ ਕੱਢ ਕੇ ਉੱਧਰੋਂ ਟੈਨਸ਼ਨ ਫ੍ਰੀ ਹੋ ਕੇ। ਆਹ ਤੁਹਾਨੂੰ ਮੈਂ ਦਿਖਾ ਹੀ ਦਿੱਤੇ ਕਿ ਅਮਨ ਨੇ ਅੱਜ ਸਾਰਾ ਸਮਾਨ ਕੱਢ ਕੇ ਰੱਖਿਆ ਹੈ, ਸਾਰਾ ਅਸੀਂ ਅੱਜ ਦੇ ਕੇ ਆਉਣਾ। ਬਹੁਤ ਸਾਰੀਆਂ ਬੈੱਡ ਸ਼ੀਟਾਂ ਪੁਰਾਣੀਆਂ, ਕੱਪੜੇ, ਪਤਾ ਨਹੀਂ ਕੀ ਕੀ ਸਮਾਨ ਬਹੁਤ ਸਾਰਾ ਪਿਆ ਹੋਇਆ ਆ। ਤੇ ਬੱਦਲ ਦੇਖੋ ਕਿੰਨੇ ਘੈਂਟ ਲੱਗ ਰਹੇ ਆ ਬਾਹਰੇ। ਪਰ ਹਾਂ, ਇੱਕ ਗੱਲ ਹੈ, ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ। ਉੱਧਰ ਕਰੇਲਿਆਂ ਨੂੰ ਟੰਗਤਾ ਸੀ ਧੁੱਪੇ। ਇਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਕਰਕੇ ਵਾਸ਼, ਫਿਰ ਅਸੀਂ ਬਣਾਵਾਂਗੇ। ਤੇ ਜੇ ਕਿਸੇ ਨੇ ਕਰੰਚੀ ਬਣਾਉਣੇ ਆ ਤਾਂ ਬਿਨਾਂ ਵਾਸ਼ ਕੀਤੇ ਵੀ ਬਣਾ ਸਕਦਾ ਹੈ, ਉਹ ਕਰੰਚੀ ਬਣਨਗੇ ਐਨ ਪੂਰੇ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਹੋਪ ਤੁਹਾਨੂੰ ਇਹ ਛੋਟਾ ਜਿਹਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਤੇ ਇੱਕ ਰਿਕੁਐਸਟ ਜਿਹੜੀ ਮੈਂ ਡੇਲੀ ਕਰਦੀ ਹਾਂ ਕਿ ਆਪਣੇ ਜਿਹੜੇ 10K ਨੇ ਉਹ ਕੰਪਲੀਟ ਕਰ ਦਿਓ ਜਲਦੀ ਤੋਂ ਜਲਦੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਹੁਣ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ, ਕਿਉਂਕਿ ਹੁਣ ਮੈਨੂੰ ਬਹੁਤ ਨੀਂਦ ਆ ਰਹੀ ਹੈ ਤੇ ਮੈਂ ਲੱਗੀ ਹਾਂ ਸੌਣ। ਤੇ ਹੁਣ ਮਿਲਦੇ ਹਾਂ ਤੁਹਾਨੂੰ ਸ਼ਾਮ ਨੂੰ, ਤੇ ਤਦ ਤੱਕ ਲਈ ਦੇਖਦੇ ਰਹੋ ਸਾਡੀਆਂ ਵੀਡੀਓਜ਼ ਨੂੰ, ਇਦਾਂ ਹੀ ਪਿਆਰ ਦਿੰਦੇ ਰਹੋ, ਕਮੈਂਟ ਕਰਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, bye bye, love you all.